ਰਾਜਵੀਰ ਆ ਜਾ ਭਾਈ, ਰੋਟੀਆਂ ਪਕਾ ਭਾਈ ਮਿੱਠੀਆਂ ਸੋਹਣੀਆਂ ਸੋਹਣੀਆਂ ਪਕਾ ਲਈ ਵਾਵਾ ਵਾਵਾ ਘਿਓ ਲਾ ਕੇ, ਤੇ ਇਹਨਾਂ ਤੇ ਦੇਖ ਆਪਣਾ ਪ੍ਰਾਹੁਣਾ ਆਊਗਾ ਤੇ ਨਾਲੇ ਆਪਣੀ ਕੁੜੀ ਆਊਗੀ।
ਹਾਂ ਬੇਬੇ, ਆ ਗਈ। ਚੰਗਾ ਬੇਬੇ, ਬਣਾ ਲੈਨੀ ਆ।
ਸੋਹਣੀਆਂ ਸੋਹਣੀਆਂ ਪਕਾਈ ਚੰਗਾ, ਗੋਲ ਗੋਲ ਵਧੀਆ, ਤੇ ਨਾਲੇ ਆਪਾਂ ਆਪਣੇ ਗਮਾਂ 'ਚ ਵੀ ਫੜਾ ਕੇ ਆਵਾਂਗੇ ਸਾਰੇ।
ਕਿੰਨੀਆਂ ਕੁ ਬਣਾਉਣੀਆਂ ਬੇਬੇ?
ਵਾਵਾ ਗੁੰਨ।
ਸੱਤ ਰੋਟੀਆਂ ਨਹੀਂ ਬਣਾਉਂਦੇ ਹੁੰਦੇ?
ਨਹੀਂ ਪੁੱਤ, ਸੱਤ ਨਾਲ ਕੀ ਹੁੰਦਾ, ਸੁੱਖ ਨਾਲ ਆਪਣੇ ਹੁਣ ਸਭ ਦੀ ਬੀੜੀ ਦੇਣੀ ਆ ਆਪਾਂ, ਤੇ ਆਪਣੇ ਫੜਾ ਕੇ ਜਾਂਦਾ ਹਰੇਕ।
ਅੱਛਾ, ਕਿੰਨਾ ਕੁ ਆਟਾ ਗੁੰਨਾ ਬੇਬੇ ਫਿਰ ਮੈਂ?
ਗੁੰਨ ਲਾ ਭਾਈ ਦੋ ਸੇਰ ਸਾਰਾ ਤਾਂ ਗੁੰਨੀ ਲੈ ਰਾਜਵੀਰ, ਪੰਜ ਪੰਜ ਤਾਂ ਫੜਾਵਾਂਗੀ ਜਾਂ ਪੰਜ ਜਾਂ ਸੱਤ।
ਤੇ ਗੁੜ ਕਿੰਨਾ ਕੁ ਪਊਗਾ ਵਿੱਚ?
ਬਸ ਫਿਰ ਗੁੜ ਸੇਰ ਪਾ ਲਾ,
ਸੇਰ ਕਿੰਨਾ ਹੁੰਦਾ ਬੇਬੇ?
ਕਿਲੋ ਗੁੜ ਪਾ ਲਾ, ਦੋ ਕਿਲੋ ਦੋ ਕਿਲੋ ਆਟੇ ਚ
ਅੱਛਾ, ਕਿਲੋ। ਦੋ ਕਿਲੋ ਆਟੇ 'ਚ ਕਿਲੋ ਗੁੜ ਪਾਵਾਂ।
ਕਿਲੋ ਗੁੜ ਪਾ ਲਾ ਤੇ ਵਧੀਆ ਵਧੀਆ ਬਣਾ ਲਾ। ਤੇ ਫਿਰ ਪੰਜ ਬਸ ਫਿਰ ਹੁਣ ਆਪਾਂ ਕਦੋਂ ਆਟਾ ਹੀ ਗੁੰਨਦੇ, ਆਪਾਂ ਕੀ ਗੁਲਗੁਲੇ ਪਕਾਉਣੇ ਨੇ ਵੀ ਆ ਪਾਣੀ ਵੱਧ ਪਊਗਾ, ਆਪਾਂ ਤਾਂ ਗੁੰਨਣੇ ਹੀ ਆ ਬਸ, ਥੋੜੇ ਹੀ ਪਾ ਲਈ, ਜੇ ਘੱਟ ਲੱਗਿਆ ਪਾਣੀ ਤਾਂ ਫੇਰ ਵੀ ਪੈ ਜੂ।
ਤੇ ਬੇਬੇ ਪਾਣੀ ਕਿੰਨਾ ਪਊਗਾ? ਅੱਛਾ, ਠੀਕ ਹੈ ਬੇਬੇ, ਚੰਗਾ ਬਣਾਉਣੀ ਆ।
ਬਣਾ ਲਾ, ਗੈਸ ਲਾ ਲਾਂਗੇ ਬਸ ਆਪਾਂ ਤਾਂ, ਐਵੇਂ ਚੁੱਲ੍ਹੇ ਤੇ ਨਹੀਂ ਆਪਾਂ ਮੱਥਾ ਮਾਰ ਦੀਆਂ।
ਚੰਗਾ ਬੇਬੇ।
ਚੰਗਾ ਬਣਾ ਲਾ ਭਾਈ। ਚੱਲ ਹੁਣ ਬਸ ਮਿੱਠੀਆਂ ਰੋਟੀਆਂ ਪਕਾ ਲੂਗੀ ਤੇ ਮੈਂ ਤਾਂ ਧਰ ਕੇ ਥਾਲ 'ਚ ਸਾਰੇ ਘਰਾਂ ਦੇ ਫੜਾ ਆਉਂਗੀ। ਚੱਲ ਨਾਲੇ ਕੁੜੀ ਆਊਗੀ ਤੇ ਨਾਲੇ ਦੇਖ ਪ੍ਰਾਹੁਣਾ ਆ ਜਾਊਗਾ, ਚੱਲ ਨਾਲੇ ਤਾਂ ਉਹ ਖਾ ਜਾਣਗੇ ਤੇ ਉਦੋਂ ਮਤਲਬ ਕਦੇ ਪਕਾ ਹਟੀ ਵਧੀਆ ਕੋਈ ਅਸਤਾ ਹੋ, ਨਾਲੇ ਸਬਜ਼ੀ ਬਣਾ ਲਾਂਗੇ, ਨਾਲੇ ਕੋਈ ਮਿੱਠੀ ਚੀਜ਼ ਹੋਰ ਪ੍ਰਸ਼ਾਦ ਬਣਾ ਲਾਂਗੇ। ਨਵੀਂ ਨਵੀਂ ਕੰਮ ਲੱਗੂਗੀ, ਐਂ ਆਖਣਗੇ ਨਵੀਂ ਨਵੀਂ ਰਾਜਵੀਰ ਆਈ ਆ, ਸਾਨੂੰ ਤਾਂ ਪਹਿਲਾਂ ਮੂੰਗੀ ਦਾਲ ਫੜਾਤੀ, ਤੇ ਵਧੀਆ ਜੀ ਸਬਜ਼ੀ ਬਣਾਵਾਂਗੇ।
ਮਸਾਂ ਆਇਆਂਗੇ, ਕਿਹੜੇ ਵੇਲੇ ਹੋ ਗਏ ਤੁਰਿਆਂ ਨੂੰ, ਇੱਥੇ ਖੱਡੇ 'ਚ ਵੜ ਕੇ ਖੜ ਗਿਆ।
ਉਹ ਇੱਕ ਤਾਂ ਤੁਹਾਡੀਆਂ ਗਲੀਆਂ ਤਾਂ ਸਾਰੀਆਂ ਬਣੀਆਂ ਨਹੀਂ ਹੈਗੀਆਂ, ਹਜੇ ਦੋਸਤ ਤੂੰ ਮੈਨੂੰ ਦਿੰਨੀ ਹੈਗੀ।
ਉਹ ਫਿਰ ਮੈਂ ਗਲਗਾਂ ਨੂੰ ਕੀ ਕਰਾਂ ਹੁਣ? ਉਤਰਿਆ ਤੜਕੇ ਦੀਆਂ ਡਿੱਕੀ ਜਾਂਦੀਆਂ ਹੋਣਗੀਆਂ। ਸਾਡੇ ਤਾਂ ਮੇਰੀ ਭਰਜਾਈ ਨੇ ਵਿਚਾਰੀ ਨੇ ਮਿੱਠੀਆਂ ਰੋਟੀਆਂ ਬਣਾ ਵੀ ਲਈਆਂ ਹੋਣਗੀਆਂ,
ਕੋਈ ਨਹੀਂ, ਤੇਰੀ ਭਰਜਾਈ ਦੀਆਂ ਮਿੱਠੀਆਂ ਰੋਟੀਆਂ ਖਾ ਕੇ ਜਾਵਾਂਗੇ, ਮਿੱਠੀਆਂ ਰੋਟੀਆਂ ਹੀ ਖਾਣ ਆਏ ਆ, ਹੋਰ ਕੀ ਕਰਨ ਆਏ ਆ?
ਤੇ ਫਿਰ ਮਿੱਠੀਆਂ ਰੋਟੀਆਂ ਹੀ ਖਾਣ ਆਏ ਆ।
ਉਹ ਮੇਰੀ ਗੱਲ ਸੁਣ ਲੈ, ਉਹ ਤੇਰੇ ਪੇਕਿਆਂ ਨੂੰ ਕਹਦੇ ਆਪ ਤਾਂ ਗੱਡੀ ਲੈ ਲਈ ਇਹਨਾਂ ਨੇ, ਮੈਨੂੰ ਵੀ ਗੱਡੀ ਦੇ ਦੇਣਾ।
ਹਾਂ ਨਾ ਤੇਰੇ ਕੋਲ ਹੈਗੀ ਚਾਰ ਕਿੱਲੇ ਬਾਹਣ ਦੇ, ਤੇਰੇ ਖੇਤੀ ਕਰਦਾ ਤੂੰ, ਕੀ ਲੱਗਿਆ?
ਅੱਛਾ ਅੱਛਾ, ਮੇਰੇ ਕੋਲ ਚਾਰ ਕਿੱਲੇ ਹੈ,
ਹਾਂ, ਮੇਰਾ ਭਰਾ ਤਾਂ ਫੌਜੀ ਲੱਗਾ, ਫੌਜੀ।
ਮੈਂ ਤਾਂ ਜਾਨਾ ਫਿਰ ਮੁੜਦਾ ਮੈਂ ਤਾਂ ਪਿੰਡ।
ਅੱਛਾ ਆਹੀ ਕਰਤੂਤ ਹੈ ਤੇਰੀ, ਹਰੇਕ ਤਾਂ ਰੁੱਸ ਕੇ ਭੱਜਣ ਜਾਣਨਾ ਹੈ।
ਮੇਰੀ ਬੇਇੱਜ਼ਤੀ ਕਰਦੀ ਐ ਤੂੰ।
ਉਹ ਉਤਰਿਆ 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 ਜਾ, ਨਹੀਂ ਜਲੂਸ ਕੱਢਦੇ ਹੁੰਦੇ।
ਕਿਵੇਂ ਉਤਰਿਆ? ਮੇਰੀ ਬੇਇੱਜ਼ਤੀ ਕਰਦੀ ਐ ਤੂੰ ਲਿਆ ਕੇ ਇੱਥੇ ਆਪਦੇ ਆਪਦੇ ਪੇਕੀ ਮੇਰੀ ਬੇਇੱਜ਼ਤੀ ਕਰੀ ਜਾਨੀ ਐ।
ਉਹ ਮੇਰੀ ਭਰਜਾਈ ਕੀ ਆਖੂਗੀ? ਨਾ ਫਿਰ ਮੈਂ ਹੀ ਕਿਹਾ ਬੇਇੱਜ਼ਤੀ ਕੀ ਤੇਰੀ ਤੇਰੀ ਸੱਸ ਨੇ ਕਰਤੀ ਜਾਂ ਕਿਸੇ ਮੁੰਡੇ ਨੇ ਕਰਤੀ? ਉਹ ਤਾਂ ਵਿਚਾਰਾ,
ਉਹ ਜਦੋਂ ਤੂੰ ਕਰਤੀ ਐ, ਮੈਂ ਘਰੋਂ ਕਰਨਗੇ ਤੇਰੀਆਂ ਸੁਣ ਕੇ ਗੱਲਾਂ।
ਮੈਂ ਤੈਨੂੰ ਦੱਸਿਆ ਨਾ, ਮੈਂ ਇਹਦੇ ਭਰਾ ਦੇ ਕਰਕੇ ਚੁੱਪ ਆਂ।
ਆ ਟੁੱਟਿਆ ਮੋਟਰਸਾਈਕਲ ਦਿੱਤਾ ਤੇਰੇ ਪੇਕਿਆਂ ਨੇ।
ਮੇਰਾ ਭਰਾ ਹੁਣ ਵੀਹ ਸਾਲ ਹੋ ਗਏ ਤੇਰੇ ਵਿਆਹ ਨੂੰ, ਉਹਦੇ ਤਾਂ ਨਵਾਂ ਹੀ ਦਿੱਤਾ ਸੀ।
ਹਾਂ, ਕਹੇ ਮੈਨੂੰ ਤਾਂ ਕਾਰ ਦੇਣਗੇ।
ਕਾਰ ਨਾ ਕਿਤੇ ਤੈਨੂੰ ਮੈਂ ਜਹਾਜ਼ ਨਾ ਦੇ ਦਿਆਂ।
ਉਹ ਟਿੱਕੇ ਬੈਠੀ ਆ ਤੂੰ, ਮੇਰੀ ਬੇਇੱਜ਼ਤੀ ਕਰੀ ਜਾਂਦੀ ਆ। ਮੈਂ ਤੇਰੀ ਭਰਜਾਈ ਨਾਲ ਰੋਟੀਆਂ ਮਿੱਠੀਆਂ ਰੋਟੀਆਂ ਪਕਾਊ ਤਾਂ ਚੁੱਪ ਕਰਦਾ ਨਹੀਂ, ਮੈਂ ਚੁੱਪ ਵੀ ਕਰਦਾ ਸੀਗਾ।
ਤੂੰ ਚੁੱਪ ਕਰਕੇ ਵਗ ਚੱਲ, ਤੈਨੂੰ ਮੈਂ ਕਿਤੇ ਪਰੌਂਠੇ ਨਾ ਖਵਾ ਦਿਆਂ ਮਿੱਠੇ, ਜ਼ਿਆਦੇ ਬੋਲਦਾ ਬਾਹਲਾ।
ਪਰੌਠੀ ਖਾਊਂਗਾ ਮੈਂ, ਪਰੌਠੀ ਖਾ ਕੇ ਜਾਊਂ। ਆ ਜਾ।
ਚੱਲ ਚੱਲ ਹੋ ਬੈਠੀ ਮੇਰੀ ਮਾਂ, ਚੱਲ ਉਹਦੇ ਕੋਲ ਚੱਲ ਗਏ ਪਹਿਲਾਂ, ਉਹਦੇ ਨਹੀਂ ਕਰਦੇ ਆ ਗੱਲ।
ਵਿਚਾਰੀ ਉਹੀ ਗੱਲ ਮਸਾਂ ਸੁੱਖ ਸਾਂਦ ਨਾਲ ਰੋਟੀ ਪਕਾਉਂਦੀ ਐ, ਮੁੰਡਾ ਫੌਜ ਚ ਗਿਆ, ਤੂੰ ਕਲੇਸ਼ ਪਾ ਕੇ ਬਹਿਨੇ ਬਗੈਰ ਗੱਲ ਤੋਂ। ਚੱਲ ਚੱਲ ਤੁਰ ਪਾ।
ਕਲੇਸ਼ ਤਾਂ ਤੂੰ ਪਾਉਣੀ ਐ, ਤੂੰ, ਮੈਂ ਨਹੀਂ ਕਲੇਸ਼ ਪਾਉਂਦਾ।
ਆ ਫੜਾ ਦੇ ਉਰੇ ਬੈਗ, ਫਿਰ ਆਖੇਂਗਾ ਮੈਂ ਬੈਗ ਚੱਕਿਆ ਤੇਰਾ। ਮੈਨੂੰ ਤਾਂ ਲੋੜ ਨਹੀਂ ਤੈਨੂੰ ਫੜਾਉਣ ਦੀ, ਕਲੇਸ਼ੀ ਕਿਸੇ ਥਾਂ ਦਾ ਮਸਾਂ ਆਉਂਦਾ ਮੇਰੇ ਪੇਕੀ ਤਾਂ।
ਰਾਜਵੀਰ, ਗੁੰਨ ਲਿਆ ਭਾਈ ਆਟਾ?
ਬੇਬੇ, ਆਟਾ ਤਾਂ ਮੈਂ ਗੁੰਨ ਲਿਆ ਸੀਗਾ, ਉਹ ਤਾਂ ਪਤਲਾ ਹੀ ਵਾਲਾ ਹੋ ਗਿਆ, ਮੈਥੋਂ ਤਾਂ ਪਾਣੀ ਵਾਲਾ ਪੈ ਗਿਆ। ਬੇਬੇ, ਐਂ ਕਰਦੀ ਆ, ਮੈਂ ਗੁਲਗੁਲੇ ਪਕਾ ਲੈਣੀ ਆ।
ਨਾ ਪੁੱਤ, ਗੁਲਗੁਲੇ ਨਹੀਂ ਪਕਾਉਂਦੇ, ਪਕਾਵਾਂਗੇ ਤਾਂ ਆਪਾਂ ਰੋਟੀਆਂ ਹੀ ਮਿੱਠੀਆਂ ਮਿੱਠੀਆਂ ਰੋਟੀਆਂ ਹੀ ਹੁੰਦੀਆਂ ਨੇ, ਤੇ ਕੋ ਫਿਰ ਤੂੰ ਸੁੱਕਾ ਆਟਾ ਪਾ ਲਾ ਹੋਰ।
ਬੇਬੇ, ਸੁੱਕਾ ਆਟਾ ਪਾ ਲਾਂਗੇ, ਫਿਰ ਫਿੱਕਾ ਹੋ ਜੂ ਉਹ।
ਚੱਲ ਨਹੀਂ ਫਿੱਕਾ ਹੁੰਦਾ, ਕੋਈ ਨਾ, ਜੇ ਫਿੱਕਾ ਲੱਗਾ ਆਪਾਂ ਊਂ ਖਾਹੋ ਪਾ ਲਾਂਗੇ ਖੰਡ ਵਿੱਚ ਥੋੜੀ ਕਹਾਣੀ ਖੋਰ ਕੇ, ਤੇ ਸੁੱਕਾ ਆਟਾ ਪਾ ਕੇ ਤੇ ਕਾਡਾ ਕਰਨੀ।
ਅੱਛਾ ਬੇਬੇ, ਉਹ ਕੌਣ ਆਏ ਬੈਠੇ ਨੇ? ਉਹ ਤਾਂ ਆਪਣੀ ਕੁੜੀ ਆ ਹਨਾ?
ਉਹ ਹਾਂ ਪਰੀ ਹਾਂ, ਹੋ ਹਰਪ੍ਰੀਤ ਨਾ ਤੇਰਾ ਬਾਈ ਹੈ, ਜਾਂ ਫੇਰ ਲੱਗੀ ਪਹਿਲਾਂ ਤੇ ਫੇਰ ਸੁੱਕਾ ਆਟਾ ਪਾਈ, ਤੇ ਪਹਿਲਾਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਆ।
ਹਾਂ, ਮੈਂ ਨਹੀਂ ਜਾਂਦੀ ਬੇਬੇ, ਮੈਨੂੰ ਤਾਂ ਸੰਗ ਲੱਗਦੀ ਆ।
ਲੈ ਭਾਈ, ਸੰਗ ਕਾਹਦੀ ਲੱਗਦੀ ਹੈ ਤੈਨੂੰ? ਹੁਣ ਆਪਣੇ ਰਿਸ਼ਤੇਦਾਰ ਨੇ, ਸੰਗ ਕਾਹਦੀ ਹੈਗੀ? ਜਾ ਕੇ ਆ ਪੁੱਤ।
ਤੇ ਦੇਖ ਲੈ ਬੇਬੇ, ਸੰਗ ਤਾਂ ਹੁਣ ਲੱਗਦੀ ਹੁੰਦੀ ਆ।
ਨਾ ਨਾ ਨਹੀਂ ਪੁੱਤ, ਬੁਲਾ ਕੇ ਆ ਸਤਿ ਸ੍ਰੀ ਅਕਾਲ, ਕੋਈ ਗੱਲਾਂ ਬਾਤਾਂ ਕਰਕੇ ਆ ਦੋ, ਆਏਂ ਆਖਣਗੇ ਵੀ ਸਾਡੇ ਕੋਲ ਹੀ ਨਹੀਂ ਆਈ ਰਾਜਵੀਰ।
ਚੱਲ ਫਿਰ ਬੇਬੇ, ਮੈਂ ਕੀ ਗੱਲਬਾਤ ਕਰੂੰਗੀ ਉਹਨਾਂ ਨਾਲ?
ਚਲ ਕੋਈ ਨਾ, ਬਸ ਗੱਲਾਂ ਬਾਤਾਂ ਕੀ ਕਰਨੀਆਂ, ਤੈਨੂੰ ਪੁੱਛ ਲੈਣਗੇ ਭਾਈ ਰਾ ਉਹ ਹੱਬ ਪੁੱਛ ਲੂ ਤੇਰਾ ਬਾਈ ਵੀ ਮਿੱਠੀਆਂ ਰੋਟੀਆਂ ਪਕਾਉਣੀਆਂ? ਆਖ ਹਾਂ ਬਾਈ, ਮਿੱਠੀਆਂ ਰੋਟੀਆਂ ਪਕਾਉਣੀਆਂ। ਬਸ ਇੰਨਾ ਤੈਨੂੰ ਕੋਈ ਹਰਪ੍ਰੀਤ ਕਹਿ ਦੂ ਕੋਈ ਗੱਲ
ਜੇ ਬਾਈ ਨੂੰ ਐਂ ਪਤਾ ਲੱਗ ਗਿਆ ਵੀ ਮੈਥੋਂ ਤਾਂ ਪਾਣੀ ਵਾਲਾ ਪੈ ਗਿਆ ਆਟੇ 'ਚ ਫੇਰ?
ਨਹੀਂ। ਤੂੰ ਕੀ ਦੱਸਣਾਗਾ, ਤੂੰ ਤਾਂ ਆਪ ਹੀ ਉੱਚਾ ਬੋਲੀ ਜਾਂਦੀ ਆ, ਸੁਣ ਜੂ ਉਹਨਾਂ ਨੂੰ।
ਚੱਲ ਚੰਗਾ ਬੇਬੇ, ਮੈਂ ਜਾਨੀ ਆ, ਜਾ ਕੇ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਵਾਂ।
ਹਾਂ, ਉਹਦੇ ਪੈਰੀਂ ਹੱਥ ਲਾ ਦੀ ਹਰਪ੍ਰੀਤ ਦੇ, ਤੇਰੀ ਨਣਦ ਹੈਗੀ।
ਠੀਕ ਆ।
ਲੈ, ਦੱਸੇ ਤੋਂ ਔੜਦੀ ਐ ਤਾਂ ਨਿਆਣੀ ਹੈਗੀ, ਮਨ ਪੱਕਾ ਪਾਣੀ ਪਾ ਕੇ ਬਹਿ ਗਈ। ਚਲ ਕੋਈ ਨਾ, ਵਿੱਚ ਸੁੱਕਾ ਆਟਾ ਪਾ ਕੇ ਤੇ ਕਾਡਾ ਕਰਕੇ ਤੇ ਚੱਲ ਮਿੱਠੀਆਂ ਰੋਟੀਆਂ ਪਕਾ ਦੂਗੀ। ਉਹਦੀ ਗੁਲਗੁਲੇ ਪਕਾ ਦੇਣੀਆਂ। ਲੈ ਗੁਲਗੁਲੇ ਕਮਲੀਏ ਕੌਣ ਪਕਾਉਂਦਾ ਹੈ? ਮਿੱਠੀਆਂ ਰੋਟੀਆਂ ਹੀ ਹੁੰਦੀਆਂ ਨੇ। ਅੱਜ ਤਾਂ ਫਿਰ ਉਹ ਗੱਲ ਵਾਂਗੂ ਮਈ ਨਾ ਹੋ ਕਮਲੀ ਰਹੇਗੀ, ਪ੍ਰਸ਼ਾਦ ਹੀ ਬਣਾ ਦਿੰਦੀ ਕੱਲਾ, ਉਹ ਵੀ ਮਿੱਠਾ ਹੀ ਸੀ। ਮੈਂ ਵੀ ਛੇਤੀ ਮਿੱਠੀਆਂ ਰੋਟੀਆਂ ਨੇ, ਮੈਂ ਆਖਿਆ ਚੱਲ ਘਰਾਂ 'ਚ ਦੇ ਦਿਆਂਗੇ ਚਾਰ ਚਾਰ। ਚੱਲ ਕੋਈ ਨਾ, ਸੁੱਕਾ ਆਟਾ ਪਾ ਕੇ ਕਾਡਾ ਕਰਕੇ ਸਾਬਾ ਭਰ ਦੂਗੀ, ਮੈਂ ਤਾਂ ਦਬਾ ਦਬ ਫੜਾ ਆਉਂਗੀ ਥਾਲ 'ਚ ਧਰ ਕੇ।
ਉਹ ਤੇਰੀ ਭਰਜਾਈ ਆਉਂਦੀ ਐ।
ਚੱਲ ਆਉਣੀ ਐ ਵਿਚਾਰੀ ਨੇ।
ਸਤਿ ਸ੍ਰੀ ਅਕਾਲ ਬਈ।
ਭਾਈ ਮੇਰੇ ਕੋ ਪੈਰੀਆਂ ਹੱਥ ਲਾਈ ਜਾਂਦੀ ਐ?
ਮੇਰੇ ਕਾਹਨੂੰ ਲਾਈ ਜਾਂਦੀਆਂ ਪੈਰੀਂ ਹੱਥ? ਕੋਈ ਨੀ, ਸਤਿ ਸ੍ਰੀ ਅਕਾਲ ਹੀ ਬੁਲਾ ਦਿਆ ਕਰ ਸਾਨੂੰ ਤਾਂ।
ਭਾਈ ਪੜ੍ਹੇ ਲਿਖੇ ਅੱਜ ਕੱਲ੍ਹ ਨਹੀਂ ਪੈਰੀਂ ਹੱਥ ਨਹੀਂ ਲਾਉਂਦੇ ਹੁੰਦੇ।
ਉਹ ਬਈ ਨਾ ਬੇਬੇ ਨੇ ਕਿਹਾ ਸੀਗਾ।
ਲੈ ਬੇਬੇ ਦੇਖ ਲੈ, ਤੇਰੀ ਬੇਬੇ ਕਹੇ ਜੇ ਕੰਮ ਕਰਦੀ ਹੈਗੀ, ਉਹ ਤਾਂ ਅਨਪੜ੍ਹਾਂ ਵਾਲੀਆਂ ਗੱਲਾਂ ਕਰੀ ਜਾਂਦੀ ਐ।
ਉਹ ਬੇਬੇ ਤਾਂ ਅਨਪੜ੍ਹਾਂ ਵਾਲੀਆਂ ਗੱਲਾਂ ਕਰਦੀ ਐ, ਬੇਬੇ ਤਾਂ ਪੁਰਾਣੇ ਖਿਆਲਾਂ ਦੀ ਐ। ਬਸ ਸਤਿ ਸ੍ਰੀ ਅਕਾਲ ਹੀ ਬੁਲਾ ਦਿਆ ਕਰ ਹੱਥ ਜੋੜ ਕੇ।
ਬਾਈ, ਸਤਿ ਸ੍ਰੀ ਅਕਾਲ।
ਹਾਂ
ਸਤਿ ਸ੍ਰੀ ਅਕਾਲ ਭਾਈ। ਆ ਬੇਬੇ ਦੇ ਮਗਰ ਨਾ ਲੱਗ ਜੀ, ਇਹ ਤੈਨੂੰ ਅਨਪੜ੍ਹਾ ਬਣਾ ਦੂ ਜਮਾ, ਇਹ ਤਾਂ ਪੜ੍ਹੀ ਲਿਖੀ ਐ ਵਿਚਾਰੀ।
ਬੇਬੇ ਨੇ ਕਿਹਾ ਸੀਗਾ ਵੀ ਆਪ ਤੋਂ ਵੱਡਿਆਂ ਦੇ ਪੈਰੀ ਹੱਥ ਲਾਉਣੇ ਆ ਸਾਰਿਆਂ ਦੇ।
ਲੈ ਦਿੰਦੀ ਐ ਤੇਰੀ ਮਾਂ ਸਿੱਖਿਆ, ਦੇਖ ਕਿੰਨੀ ਜਿਹੀਆਂ ਗੱਲਾਂ ਕਰਦੀ ਐ।
ਨਾ ਇਹ ਸਿਰ ਤੇ ਫੁਲਕਾਰੀ ਕਾਹਤੋਂ ਲੈਤੀ ਐ? ਸਿਰ ਤੇ ਤੂੰ ਦੂਜੀ ਚੁੰਨੀ ਲੈ ਲੈਂਦੀ, ਫੁਲਕਾਰੀ ਮੋਢੇ ਤੇ ਰੱਖ ਲੈਂਦੀ।
ਉਹ ਕੋਈ ਗੱਲ ਨਹੀਂ, ਰਸੋਈ 'ਚ ਸੀ ਵਿਚਾਰੀ।
ਬੇਬੇ ਨੇ ਦਿੱਤੀ ਹੈਗੀ ਸਿਰ ਤੇ ਫੁਲਕਾਰੀ।
ਓਹੋ,
ਭੈਣੇ, ਰਸੋਈ 'ਚ ਤਾਂ ਨਾ ਸਿਰ ਢੱਕ ਕੇ ਰੱਖਣਾ ਚਾਹੀਦਾ ਹੈ। ਇਹਦਾ।
ਚੱਲ
ਤੇ ਹੋਰ ਹੁਣ
ਹਾਂ
ਸਿਰ ਤਾਂ ਫਿਰ ਦੂਜੀ ਚੁੰਨੀ ਨਾਲ ਵੀ ਢੱਕਿਆ ਜਾਂਦਾ ਸੀ, ਇਹ ਮੋਢਿਆਂ ਤੋਂ ਦੀ ਪਾ ਲੈਂਦੀ, ਸੋਹਣੀ ਲੱਗਦੀ ਐ।
ਭੈਣੇ, ਮੇਰੇ ਵਾਸਤੇ ਪਰੌਠੀ ਬਣਾ ਦੀ ਮਿੱਠੇ, ਮੈਂ ਰੋਟੀਆਂ ਰੱਟੀਆਂ ਨਹੀਂ ਖਾਂਦਾਗਾ।
ਆਹੋ ਚੱਲ ਤੇਰੇ ਬਾਈ ਨੂੰ ਨਾ ਪਰੌਂਠੇ ਲਾ ਦੀ ਚਾਰ।
ਅੱਛਾ। ਨਾ ਪਹਿਲਾਂ ਤੁਸੀਂ ਚਾਹ ਨਹੀਂ ਪੀਂਦੇ?
ਉਹ ਭੈਣੇ, ਫੇਰ ਹੀ ਪੀਵਾਂਗੇ ਚਾਹ, ਉੱਤੇ ਮੱਖਣੀ ਧਰ ਲਈ ਪਰੌਠਿਆਂ ਦੇ, ਫੇਰ ਹੀ ਚਾਹ ਪੀਵਾਂਗੇ।
ਪਰੌਂਠੇ ਬਣਾ ਲਾ ਤੂੰ ਪਹਿਲਾਂ।
ਮੈਂ ਐ ਕਰਦੀ ਆ, ਮੈਥੋਂ ਨਾ ਪਾਣੀ ਵੱਧ ਪੈ ਗਿਆ ਸੀਗਾ ਆਟੇ 'ਚ ਤੇ ਉਹ ਫਿੱਕਾ ਹੋ ਗਿਆ, ਤੇ ਉਹਦੇ ਪਰੌਂਠੇ ਹੀ ਬਣਾ ਲਿਆਉਣੀ ਆ ਫਿਰ ਮੈਂ।
ਬਣਾ ਲਿਆ ਬਣਾ ਲਿਆ
ਹਾਂ, ਇਹ ਕਰ ਲੈ ਭੈਣੇ।
ਹੈ?
ਬਣਾ ਲਿਆ।
ਚੱਲ ਠੀਕ ਹੈ, ਚੰਗਾ। ਆ ਤਾਂ ਵਧੀਆ ਗੱਲ ਹੋ।
ਆ ਬੇਬੇ ਨੂੰ ਭੇਜ ਦੀ ਬਾਹਰ, ਤੂੰ ਬਣਾ ਲਾ।
ਠੀਕ ਹੈ, ਚੰਗਾ।
ਦੇਖ ਲੈ, ਤੇਰੀ ਭਰਜਾਈ ਕਿੰਨੀ ਸਿਆਣੀ ਐ, ਤੇ ਬੇਬੇ ਕਈਆਂ ਇਹ ਸਿੱਖਿਆ ਦਿੰਦੀ ਹੈਗੀ, ਇਹ ਤਾਂ ਪੜ੍ਹੀ ਲਿਖੀ ਐ।
ਸਿਆਣੀ ਐ ਬੇ ਸਿਆਣੀ, ਹੁਣ ਕੀ ਕਹਾਂ, ਹੁਣ ਨਾ ਉਹੀ ਗੱਲ ਕੁਛ ਬੋਲਣ ਜੋਗਰੀਆਂ, ਨਵੀਂ ਨਮੇਲੀ ਐ। ਤੈਨੂੰ ਕੀ ਦੱਸਣ ਦੀ ਲੋੜ ਸੀ ਆਟੇ 'ਚ ਵੱਧ ਪਾਣੀ ਪੈ ਗਿਆ? ਬੇਬੇ ਹੈ ਤਾਂ ਸੀਗੀ ਅੰਦਰ, ਦਿਮਾਗ ਨਹੀਂ ਕੰਮ ਕਰਦਾ।
ਉਹ ਦਿਮਾਗ ਨਹੀਂ ਕੰਮ ਕਰਦਾ, ਝੂਠ ਨਹੀਂ ਬੋਲਦੀ, ਇਹ ਪੜ੍ਹੀ ਲਿਖੀ ਐ, ਤੇਰੇ ਵਰਗੀ ਨਹੀਂ ਹੈਗੀ ਵੀ ਝੂਠ ਬੋਲੀ ਜਾਊ ਗੱਲ ਗੱਲ ਤੇ।
ਆ ਤੂੰ ਨੀ ਨਾ ਖਹਿੜਾ ਛੱਡਣਾ ਜਿੱਦੇ ਗੱਲ ਫੜ ਲਿਆ ਕਰੇਗਾ।
ਹਾਂ,
ਤੇਰੀ ਭਰਜਾਈ ਨੂੰ ਇਹਨਾਂ ਤੇ ਚੱਜ ਨਹੀਂ, ਪਾਣੀ ਵੱਧ ਪਾਤਾ ਸੀ ਆਟੇ 'ਚ, ਤੂੰ ਤਾਂ ਬੋਲਣੀ ਐ।
ਮੈਂ ਤਾਂ ਕਾਹਨੂੰ ਕਹਿਣਾ, ਤੂੰ ਹੀ ਕਹੇਂਗੀ, ਮੇਰੀ ਤਾਂ ਵਿਚਾਰੀ ਭੈਣ ਐ।
ਆਹੋ
ਲੈ ਮੇਰੇ ਪੈਰੀਂ ਹੱਥ ਲੱਗ ਗਈ ਐ, ਕਿੰਨੀ ਸਿਆਣੀ ਐ ਦੇਖ ਲੈ।
ਭਲਾ ਮੈਂ ਕਿਉਂ ਕਹੂੰਗੀ, ਮੈਂ ਆਪਦੀ ਭਰਜਾਈ ਨੂੰ ਕਿਉਂ ਨਿੰਦੂੰਗੀ, ਕਾਹਤੋਂ ਨਿੰਦੂੰਗੀ? ਆਦੀ ਮਾਂ ਕੋਲੇ ਨਾ ਜਾ ਕੇ ਕਹਿੰਦੀ, ਮੈਂ ਤੈਨੂੰ ਦੱਸਾਂ, ਤੇਰੀ ਮਾਂ ਤਾਂ ਮੇਰਾ ਊਂ ਨੀ ਖਹਿੜਾ ਛੱਡਦੀ।
ਉਹ ਟੇਕ ਕੇ ਬੈਠੀ ਰਹਿ ਤੂੰ, ਮੈਂ ਨਹੀਂ ਕਿਸੇ ਕੋਲੇ ਦੱਸਦਾਗਾ।
ਹਾਂ ਆਹੋ
ਹਾਂ, ਮੇਰੀ ਤਾਂ ਵਿਚਾਰੀ ਭੈਣ ਲੱਗਦੀ ਐ ਉਹ, ਮੈਂ ਕਿਉਂ ਕਹੂੰਗਾ ਉਹਦੇ ਬਾਰੇ ਕੋਈ?
ਤੇ ਫਿਰ ਮੇਰੀ ਵੀ ਭਰਜਾਈ ਹੈ, ਮੈਂ ਕਿਹੜਾ ਆਦੀ ਭਰਜਾਈ ਦੀ ਨਿੰਦਿਆ ਕਰੂੰਗੀ? ਤੂੰ ਹੀ ਕਰੇਂਗਾ ਆਦੀ ਮਾਂ ਕੋਲੇ ਜਾ ਕੇ।
ਉਹ ਚੱਲ ਕੋਈ ਨਹੀਂ,
ਆ ਜਾ ਮਾਂ, ਕਿੱਥੇ ਖੜ ਗਈ ਹੁਣ?
ਤੂੰ ਤਾਂ ਭਾਈ ਉੱਥੇ ਬਹਿ ਜਾ, ਜਾ ਵਗ ਜਾ ਅੰਦਰ ਕਮਰੇ 'ਚ।
ਤੇ ਕਮਰੇ 'ਚ ਬਹਿ ਜਾ ਬੈਡਾਂ ਤੇ, ਉੱਥੇ ਹੀ ਲਿਆ ਦੂੰ ਪਰੌਂਠੇ ਮੈਂ, ਉੱਥੇ ਹੀ ਲਿਆ ਦੂੰ, ਤੂੰ ਵਗ ਜਾ ਵਗ
ਪਰੌਠੇ ਮੈਂ ਖਾ ਕੇ ਜਾਊਂ ਅੰਦਰ।
ਚੱਲ ਕੋਈ ਨਾ
ਜਾ,
ਚੰਗਾ ਬੇਬੇ,
ਭਾਈ, ਅੰਦਰ ਵਗ।
ਜਾ ਟੱਪ ਜਾ।
ਮੇਰੇ ਵਾਸਤੇ ਪਰੌਠੇ ਅੰਦਰ ਹੀ ਲੈ
ਚੰਗਾ ਭ-
ਆ ਤੂੰ
ਆਇਓ,
ਚੱਲ ਕੋਈ ਨਾ,
ਬੈਡਾਂ ਤੇ ਬਹਿ ਜਾ ਕੇ,
ਮੱਖਣੀ ਧਰ ਲਈ ਬੇਬੇ ਉੱਤੇ।
ਚੰਗਾ ਭਾਈ ਚੰਗਾ।
ਧਰ ਲਿਆਵਾਂਗੇ, ਸਾਰਾ ਕੁਝ ਕਰ ਦਿਆਂਗੇ, ਬਹਿ ਜਾ ਮਾਂ।
ਬਾਈ ਗਈ ਭਾਈ।
ਨਾ ਮਾੜੀ ਮੋਟੀ ਤਾਂ ਅਕਲ ਚਾਹੀਦੀ, ਤੂੰ ਤਾਂ ਸਿਆਣੀ ਬੇਣੀ ਆ, ਉਹ ਤਾਂ ਨਿਆਣੀ ਹੈਗੀ ਐ। ਆਟਾ ਗੁੰਨ ਕੇ ਤੈਥੋਂ ਨਹੀਂ ਦਿੱਤਾ ਗਿਆ, ਇੱਥੇ ਆ ਕੇ ਦੱਸ ਗਿਆ ਤੇ ਬਾਈ ਕੋਲੇ, ਕਹਿੰਦੀ ਬਾਈ ਮੈਂ ਤਾਂ ਪਾਣੀ ਵੱਧ ਪੈ ਗਿਆ ਆਟੇ 'ਚ, ਮੈਂ ਤਾਂ ਗੁਲਗੁਲੇ ਬਣਾਉਂਦੀ ਸੀ। ਉਹ ਮੈਂ ਜਿਕਰਾ ਜਾ ਕੇ ਮੇਰੀ ਸੱਸ ਨੂੰ ਦੱਸ ਦੂੰ, ਮੇਰੀ ਸੱਸ ਮੈਨੂੰ ਘਰੋਂ ਕੱਢੂ।
ਬੂ ਇੱਥੇ ਦੱਸ ਗਈ ਰਾਜਵੀਰ?
ਫਿਰ ਉਹ ਤਾਂ ਹੁਣ ਨਿਆਣੀ ਐ
ਓਹੋ, ਜਮੀ ਜਵਾਕਾਂ ਵਾਲੀਆਂ ਗੱਲਾਂ ਕਰਦੀ ਹੈਗੀ,
ਮਾਂ, ਉਹ ਤਾਂ ਮਾਂ ਉਹ ਤਾਂ ਨਿਆਣੀ ਐ, ਉਹਦੀ ਤਾਂ ਹਜੇ ਉਮਰ ਕੀ ਹੈਗੀ, ਉਹੀ ਗੱਲ, ਉਹ ਹਜੇ ਕੀ ਜਾਣਦੀ ਐ ਵਿਚਾਰੀ ਸਹੁਰਿਆਂ ਬਾਰੇ ਵੀ ਕੀ ਬੋਲਣਾ ਇੱਥੇ ਕੀ ਨਾ। ਉਹ ਤਾਂ ਜਿਵੇਂ ਘਰੇ ਬੋਲਦੀ ਸੀ ਉਵੇਂ ਬੋਲੀ ਜਾਂਦੀ ਐ।
ਉਹ ਬੋਲੀ ਜਾਂਦੀ ਆ ਨਾ।
ਨਾ
ਤੇ ਜੇ ਉਹਨੂੰ ਨਾ ਗੁੰਨਣਾ ਆਉਂਦਾ ਸੀ ਆਟਾ ਤਾਂ ਮੈਨੂੰ ਕਹਿ ਦਿੰਦੀ ਵੀ ਬੇਬੇ ਆਟਾ ਗੁੰਨ ਦੇ, ਮੈਂ ਗੁੰਨ ਦਿੰਦੀ।
ਤੇ ਤੂੰ ਪਹਿਲਾਂ ਹੀ ਗੁੰਨਦਾ ਨਹੀਂ ਪਈ।
ਮੈਨੂੰ ਆਏ ਹੋ ਗਿਆ, ਮੈਂ ਕਿਹਾ ਲੈ ਜਾਣਦੀ ਹੋਊਗੀ, ਚੱਲ ਮੈਂ ਕਿਹਾ ਗੁੰਨ ਲੂਗੀ, ਚੱਲ ਮੈਂ ਕਿਹਾ ਨਾਲੇ ਆਪਦੇ ਹੱਥੀਂ ਸਾਰਾ ਕੰਮ ਕਰ ਲੂਗੀ।
ਹਾਂ ਮਾਂ, ਇਹ ਪੜੀਆਂ ਲਿਖੀਆਂ ਹੁੰਦੀਆਂ ਨੇ ਜਿਹੜੀਆਂ, ਇਹਨਾਂ ਨੇ ਇਕੱਲੀ ਪੜ੍ਹਾਈ ਕੀਤੀ ਹੁੰਦੀ, ਇਹਨਾਂ ਨੇ ਆਟੇ ਨਹੀਂ ਗੁੰਨੇ ਹੁੰਦੇ, ਇਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਗੁਲਗੁਲਿਆਂ ਵਾਲਾ ਆਟਾ ਕਿਵੇਂ ਗੁੰਨਦਾ ਹੁੰਦਾ, ਰੋਟੀਆਂ ਵਾਲਾ ਕਿਵੇਂ। ਨਾ ਤੂੰ ਮੈਨੂੰ ਕੱਲ ਮੈਨੂੰ ਸੱਦ ਲੈਂਦੀ ਸੀ, ਹੱਥ ਨੇ ਆ ਜਾਂਦੇ।
ਫਿਰ ਮੈਨੂੰ ਆਏ ਹੋ ਗਿਆ, ਮੈਂ ਕਿਹਾ ਚੱਲ ਕੋਈ ਨਾ ਦਿਨ ਦੇ ਦਿਨ ਹੀ ਆ ਜਾਣਗੇ। ਮੈਂ ਕਿਹਾ ਤੁਹਾਡੇ ਵੀ ਹਨਾ ਕੰਮ ਵਾਲਾ ਹਰਪ੍ਰੀਤ, ਫਿਰ ਮੈਂ ਕਿਹਾ ਤੇਰੀ ਸੱਸ ਐ ਕਹਿ ਜੂਗੀ ਵੀ ਮ- ਮਾੜਾ ਜਿਹਾ ਕੰਮ ਹੁੰਦਾ ਉਹਦੀ ਫੋਨ ਕਰ ਦਿੰਦੀ ਆ ਜੀ ਮਾਂ।
ਮੈਂ ਤੈਨੂੰ ਦੱਸਾਂ, ਚੱਲ ਮੈਂ ਤਾਂ ਆ ਜਾਂਦੀ, ਮੇਰੀ ਸੱਸ ਤਾਂ ਕੁਛ ਨਹੀਂ ਸੀ ਕਹਿੰਦੀ, ਅਸੀਂ ਤਾਂ ਹੱਥ ਨਹੀਂ ਆ ਜਾਂਦੇ ਜੇ ਤੂੰ ਸਾਦੀ। ਹੁਣ ਦੇਖ ਅਸੀਂ ਆ ਤਾਂ ਗਏ, ਮੈਂ ਤੈਨੂੰ ਦੱਸਾਂ, ਕਿਹੋ ਜਿਹੀਆਂ ਮਰਜ਼ੀ ਰੋਟੀਆਂ ਪਕਾ ਲੈ, ਆਪਦੇ ਘਰ ਦਾ ਘਰੇ ਪੜਦਾ ਹੁੰਦਾ। ਮੈਂ ਤੈਨੂੰ ਦੱਸਾਂ, ਥਾਲ ਲੈ ਕੇ ਨਾ ਲੋਕਾਂ ਦੇ ਘਰਾਂ 'ਚ ਨਾ ਵੰਡਣ ਵਗ ਜੀ।
ਚੱਲ ਕੋਈ ਨਾ। ਫਿਰ ਉਹ ਤਾਂ ਮੈਨੂੰ ਆਦੀ ਕਹਿੰਦੀ ਕਿ ਪਾਣੀ ਵਾਲਾ ਪੈ ਗਿਆ ਤੇ ਕਹਿੰਦੀ ਗੁਲਗੁਲੇ ਪਕਾ ਲੈਨੇ ਆ।
ਆਹੋ
ਲੈ ਮੈਂ ਕਿਹਾ ਗੁਲਗੁਲੇ ਕੌਣ ਪਕਾਊਗਾ ਭਾਈ, ਇਹ ਚ ਸੁੱਕਾ ਆਟਾ ਪਾ ਲਾ। ਹੁਣ ਦੱਸ ਕੇ ਆਈ ਆ ਉਹਨੂੰ।
ਕੋਈ ਨਹੀਂ, ਉਹਦੇ ਨਾਲ ਤਾਂ ਮੈਂ ਆਪੇ ਕਰਾ ਦਿੰਦੀ ਆ, ਮੈਂ ਤੈਨੂੰ ਦੱਸਾਂ। ਤੇ ਤੂੰ ਇਹ ਜੇ ਇੱਥੇ ਕੋਈ ਆ ਗਈ ਨਾ, ਕਿਸੇ ਕੋਲ ਗੱਲ ਨਾ ਕਰੀ, ਮੇਰੀ ਨੂੰਹ ਮਿੱਠੀਆਂ ਰੋਟੀਆਂ ਪਕਾਈ ਜਾਂਦੀ ਐ, ਐ ਕਹਿ ਦੀ ਵੀ ਹਲੇ ਤਾਂ ਪਕਾਈਆਂ ਨਹੀਂ, ਅਸੀਂ ਤਾਂ ਹਜੇ ਲਾਈ ਨਹੀਂ।
ਹਾਂ ਚੱਲ ਕੋਈ ਨਾ, ਆ ਤਾਂ ਮੈਂ
ਆਹੋ, ਸਾਡਾ ਤਾਂ ਜਿਹਦੇ ਮੁੰਡਾ ਦੁਬਾਰੇ ਆਇਆ ਨਾ ਮੁੜ ਕੇ ਫੌਜ ਚੋਂ, ਅਸੀਂ ਤਾਂ ਉਹਦੇ ਮਿੱਠੀਆਂ ਰੋਟੀਆਂ ਪਕਾਵਾਂਗੇ।
ਹਾਂ ਵੀ ਉਹਦੇ ਕੰਮ।
ਮੈਂ ਤਾਂ ਪ੍ਰਸ਼ਾਦ ਬਣਵਾ ਲਿਆ ਭਈ, ਕੌਲੀ ਪ੍ਰਸ਼ਾਦ ਦੀ ਬਣਾ ਲਈ, ਆਪਦਾ ਪੜਦਾ ਆਪਦੇ ਘਰ ਦਾ, ਮੈਂ ਤੈਨੂੰ ਦੱਸਾਂ।
ਹਾਂ ਬਸ ਫੇਰ ਚੱਲ ਆਈ। ਨਾ ਨਾ, ਮੈਂ ਨਹੀਂ ਦੱਸਦੀ ਆ।
ਹਾਂ, ਲੋਕਣੀਆਂ ਨਹੀਂ ਤਾਂ ਲੋਕਣੀਆਂ ਫੜ ਲੈਣਗੀਆਂ, ਨਹੀਂ ਝੇਡਾਂ ਕਰਨਗੀਆਂ ਵੀ ਫਿੱਕੀਆਂ ਰੋਟੀਆਂ ਦੇਗੀ।
ਚੱਲ ਤੂੰ ਮੈਨੂੰ ਦੱਸਤਾ, ਵਧੀਆ ਹੋ ਗਿਆ।
ਹੁਣ ਜੇ ਸੁੱਕਾ ਆਟਾ ਪਾਵਾਂਗੇ, ਮਿੱਠਾ ਕਿੱਥੇ ਰਹਿ ਜੂ ਉਹ ਚ?
ਹਾਂ, ਨਾਲੇ ਆਪਣੇ ਘਰਾਂ ਦੀਆਂ ਤਾਂ ਤੈਨੂੰ ਪਤਾ ਹੈਗਾ, ਉਹਦੀਆਂ ਆ ਜਾਂਦੀਆਂ ਨੇ ਭੇਟ ਲੈਣ ਵੀ ਕੀ ਕਰਦੀਆਂ ਨੇ, ਕੀ ਕੰਮ ਕਰੀ ਕਰੀ ਜਾਂਦੀਆਂ ਨੇ, ਉਹਦੀ ਦੇਖਣ ਦੀਆਂ ਮਾਰੀਆਂ ਆਨੀ ਬਹਾਨੀ ਆ ਜਾਂਦੀਆਂ ਨੇ।
ਆਹੋ, ਚੱਲ ਕੋਈ ਨਹੀਂ, ਮੈਂ ਜਾਨੀ ਆ ਰਾਜਵੀਰ ਕੋਲੇ, ਮੈਂ ਉਹਦੇ ਨਾਲ ਨਾ ਉਹਦੇ ਬਾਈ ਖਾਤਰ ਦਾ ਖੰਡ ਪਾ ਕੇ ਪਰੌਂਠੇ ਬਣਾ ਦੇਣਾ, ਵਿੱਚ ਖੰਡ ਪਾ ਦੇਣਾ, ਉਹਨੂੰ ਤਾਂ ਪਤਾ ਹੀ ਨਹੀਂ ਲੱਗਣਾ ਮਿੱਠੇ ਫਿੱਕੇ ਦਾ, ਨਾ ਉਹ ਕੁਛ ਕਹੇ।
ਚੱਲ ਚੰਗਾ ਫੇਰ, ਚੰਗਾ।
ਚੰਗਾ, ਉਹਦਾ ਪਰਦਾ ਰੱਖ ਲਈ ਹੁਣ, ਐਵੇਂ ਨਾ ਖਰੂ ਪਾ ਦੀ ਬਿਨਾਂ ਗੱਲ ਤੋਂ।
ਚੱਲ ਕੁੜੀ ਆ ਗਈ ਸੀ, ਇਹ ਵੀ ਚੱਲ ਮੈਨੂੰ ਵੀ ਇਹਨੇ ਵਧੀਆ ਦੱਸਤਾ। ਕਹਿੰਦੀ ਕਿਸੇ ਕੋਲੇ ਨਾ ਗੱਲ ਕਰੀ। ਨੀ ਰਾਜਵੀਰ ਵਾਂਗੂ ਕਮਲੀ ਮਾਈ ਸੀ, ਕਿਵੇਂ ਉਹ ਦੱਸ ਗਈ ਕਿ ਮੈਂ ਤਾਂ ਪਾਣੀ ਵੱਧ ਪੈ ਗਿਆ, ਇਹਨਾਂ ਕੋਲੇ ਸਾਰੇ ਭਾਂਡਾ ਭੰਨ ਗਈ, ਤੇ ਉਹ ਵੀ ਮੈਂ ਦੱਸ ਦਿੰਦੀ ਸਾਡੀ ਬਹੂ ਤਾਂ ਤਾਂ ਪਾਣੀ ਬਾਹਲਾ ਪੈ ਗਿਆ, ਉਹ ਤਾਂ ਆਂਹਦੀ ਮੈਂ ਗੁਲਗੁਲੇ ਪਕਾ ਦਾਂ। ਮੈਂ ਤਾਂ ਕਮਲੀ ਸਾਰੀਆਂ ਗੱਲਾਂ ਦੱਸ ਦਿੰਦੀ ਆ। ਚੱਲ ਮੈਨੂੰ ਤਾਂ ਵਧੀਆ ਹੁਣ ਇਹਨੇ ਕਹਿਤਾ ਹਰਪ੍ਰੀਤ ਨੇ, ਕਹਿੰਦੀ ਬੇਬੇ ਐਵੇਂ ਦੱਸੀ ਨਾ ਕਿਸੇ ਕੋਲੇ, ਗੱਲ ਨਾ ਕਰੀ। ਚੱਲ ਇਹ ਵੀ ਮੈਨੂੰ ਕੁੜੀ ਨੇ ਵਧੀਆ ਮੇਰਾ ਤਾਂ ਦਿਮਾਗ ਖੋਲਤਾ ਦੱਸ ਕੇ, ਵੀ ਜੇ ਨਾ ਆਉਂਦੀ ਮੈਂ ਤਾਂ ਸਾਰੇ ਗੁਆਂਢ 'ਚ ਹੀ ਗਾ ਦਿੰਦੀ, ਮੇਰੀ ਨੂੰਹ ਤਾਂ ਰੋਟੀਆਂ ਨਹੀਂ ਪਕਾਉਣੀਆਂ ਆਈਆਂ।
ਗੂਗਲ, ਆਟੇ 'ਚ ਪਾਣੀ ਵੱਧ ਪੈ ਗਿਆ, ਕਿਵੇਂ ਘੱਟ ਕਰਾਂ?
ਅੱਛਾ, ਆ ਗੂਗਲ ਦੱਸੂਗਾ ਤੈਨੂੰ ਵੀ ਆਟੇ 'ਚ ਪਾਣੀ ਵੱਧ ਪੈ ਗਿਆ, ਕਿਵੇਂ ਘੱਟ ਕਰਾਂ? ਤੇਰੇ ਕੋਲ ਉਹੀ ਗੱਲਾਂ।
ਸਾਰਾ ਕੁਝ ਹੀ ਪਤਾ ਲੱਗ ਜਾਂਦਾ ਹੁੰਦਾ ਇਹਦੇ 'ਚ ਤਾਂ।
ਉਹ ਪਤਾ ਲੱਗ ਜਾਂਦਾ ਹੁੰਦਾ, ਚੀਜ਼ ਬਣਾਉਣੀ ਦੱਸਦਾ ਹੁੰਦਾ ਏ, ਐ ਨਹੀਂ ਦੱਸਦਾ ਹੁੰਦਾ ਵੀ ਪਾਣੀ ਵੱਧ ਪੈ ਗਿਆ ਤੇ ਇਹਦਾ ਕੀ ਕਰੋ। ਇਹ ਤਾਂ ਆਪਾਂ ਨੂੰ ਕਰਨਾ ਪਊ। ਲੈ ਚਾਹੇ ਕਰ, ਆ ਪ੍ਰਾਂਤ 'ਚ ਮੈਨੂੰ ਆਟਾ ਹੋਰ ਸੁੱਕਾ ਛਾਣ ਕੇ ਦੇ, ਮੈਂ ਵਿੱਚ ਰਲਾ ਦੂੰਗੀ,
ਅੱਛਾ, ਫਿਰ ਸੈੱਟ ਹੋ ਜਾਊਗਾ?
ਹੋ ਜਾਊਗਾ ਸੈੱਟ। ਪਹਿਲਾਂ ਨਾ ਤੂੰ ਬੇਬੇ ਨੂੰ ਕਹਿਣਾ ਸੀ ਵੀ ਬੇਬੇ ਮੈਨੂੰ ਤਾਂ ਆਟਾ ਗੁੰਨਣਾ ਨਹੀਂ ਆਉਂਦਾ, ਬੇਬੇ ਆਪੇ ਗੁੰਨ ਕੇ ਦੇ ਦਿੰਦੀ, ਤੈਂ ਕਾਹਤੋਂ ਗੁੰਨਿਆ?
ਬੇਬੇ ਤਾਂ ਨਾ ਜਿਵੇਂ ਵੀ ਜਦੋਂ ਦੂਜਿਆਂ ਕੋਲੇ ਕਹਿ ਦਿੰਦੀ ਆ ਮੇਰੀ ਨੂੰਹ ਆ ਜਾਣਦੀ ਆ, ਆ ਜਾਣਦੀ ਆ, ਫਿਰ ਮੇਰਾ ਬੇਬੇ ਨੂੰ ਕਹਿਣ ਨੂੰ ਜੀ ਨਹੀਂ ਕਰਦਾ।
ਹਾਂ,
ਪਹਿਲੀਆਂ 'ਚ ਹੀ ਕਹਿ ਦਿੰਦੀ ਹੈਗੀ, ਮੈਨੂੰ ਤਾਂ ਬੋਲਣ ਹੀ ਨਹੀਂ ਦਿੰਦੀ ਬੇਬੇ।
ਤੂੰ ਪੜ੍ਹੀ ਲਿਖੀ ਆ, ਮੈਨੂੰ ਪਤਾ ਤੂੰ ਕੀ ਜਾਣਦੀ ਆ, ਆਪੇ ਸਿੱਖ ਲੇਂਗੀ, ਹੌਲੀ ਹੌਲੀ ਸਿੱਖ ਜਾਏਂਗੀ, ਕੋਈ ਨਹੀਂ।
ਸਿੱਖ ਤਾਂ ਮੈਂ ਜਾਊਂਗੀ, ਐ ਕੋਈ ਮੇਰਾ ਦਿਮਾਗ ਤਾਂ ਨਹੀਂ ਮੋਟਾ, ਗੱਲ ਕਰ ਦੱਸੇ ਤੋਂ ਬਿਨਾਂ ਨਹੀਂ ਮੈਨੂੰ ਪਤਾ ਲੱਗਦਾ।
ਹਾਂ, ਵਿੱਚ ਵਿੱਚ ਤਾਂ ਨਾ ਕੁੜੀਆਂ ਏਡੀਆਂ ਭੈੜੀਆਂ ਹੁੰਦੀਆਂ, ਮੈਂ ਤੈਨੂੰ ਦੱਸਾਂ, ਅਗਲੀਆਂ ਦੱਸਦੀਆਂ ਨਹੀਂ ਹੁੰਦੀਆਂ, ਅਗਲੀਆਂ ਤਾਂ ਨਗੋਚਾਂ ਕੱਢਦੀਆਂ ਹੁੰਦੀਆਂ। ਆ ਮੈਂ ਤਾਂ ਉਹੀ ਗੱਲ ਤੇਰੇ ਬਾਈ ਕਰਕੇ ਨਾ ਤੇਰੇ ਨਾਲ ਹੁਣ ਪਰੌਂਠੇ ਬਣਵਾ ਦੂੰਗੀ, ਮੈਂ ਤੈਨੂੰ ਦੱਸਾਂ, ਉਹਦੇ ਵਿੱਚ ਨਾ ਥੋੜੀ ਜਿਹੀ ਖੰਡ ਪਾ ਕੇ ਪਰੌਂਠੇ ਬਣਾ ਦਿਆਂਗੇ, ਆਪੇ ਸੈੱਟ ਹੋ ਜੂ।
ਆਹੋ, ਮੈਨੂੰ ਪਤਾ ਹੈ।
ਤੇ ਰੋਟੀਆਂ ਦੇ ਕਿਸੇ ਦੇ ਘਰੇ ਨਹੀਂ ਆਪਾਂ ਫੜਾਉਂਦੇ, ਕੋਈ ਨਹੀਂ, ਕਦੇ ਫੇਰ ਪਕਾ ਲਾਂਗੇ।
ਚੱਲ ਠੀਕ ਆ, ਆ ਤਾਂ ਤੂੰ ਮੇਰੀ ਟੈਨਸ਼ਨ ਨਾ ਸਾਦੀ ਦੂਰ ਕਰਤੀ, ਮੈਨੂੰ ਤਾਂ ਸੋਚ ਲੱਗੀ ਪਈ ਸੀ।
ਹਾਂ, ਹੋਰ ਹੁਣ ਲੈ ਜੇ ਹੁਣ ਕਮਲ ਕੇ ਮੇਰਾ ਭਰਾ ਫੌਜ ਚ ਵਗ ਗਿਆ, ਤੇ ਹੁਣ ਮੈਂ ਤਾਂ ਨਹੀਂ ਤੈਨੂੰ ਆ ਕੇ ਐਂ ਆਖੂੰਗੀ ਵੀ ਤੂੰ ਕੁਛ ਜਾਣਦੀ ਨਹੀਂ। ਉਹੀ ਗੱਲ, ਜੇ ਤੈਨੂੰ ਵਡਿਆ ਕੇ ਰੱਖਾਂਗੇ ਤੂੰ ਫੇਰ ਹੀ ਰਹੇਂਗੀ।
ਹਾਂ ਲੈ, ਫਿਰ ਬੰਦਾ ਹੌਲੀ ਹੌਲੀ ਸਾਰਾ ਕੁਝ ਸਿੱਖ ਜਾਂਦਾ ਹੁੰਦਾ।
ਫੇਰ ਕੋਈ ਗੱਲ ਨਹੀਂ, ਸਾਰਾ ਮੈਂ ਸਿਖਾ ਦੂੰ ਤੈਨੂੰ, ਜਦੋਂ ਮੈਂ ਅੱਠ ਦਿਨ ਲਾ ਕੇ ਗਈ ਨਾ ਤੇਰੇ ਕੋਲੇ, ਕੁੱਲ ਕੰਮ ਸਿਖਾ ਦੂੰ ਤੈਨੂੰ ਜਿਹੜਾ ਤੈਨੂੰ ਨਹੀਂ ਆਉਂਦਾ।
ਚੱਲ ਠੀਕ ਆ, ਚੰਗਾ। ਨਾ ਇਹ ਦੱਸ ਦੀਦੀ ਮੈਨੂੰ ਕਿੰਨਾ ਕੁ ਆਟਾ ਪਾਵਾਂ ਹੁਣ ਇਹਦੇ ਚ?
ਬਸ ਇੱਕ ਛਾਲਣੀ ਛਾਣ ਲਾ।
ਇੱਕ ਛਾਨਣੀ।
ਹਾਂ, ਇੱਕ ਛਾਲਣੀ ਭਰ ਕੇ ਛਾਣ ਲਾ।
ਠੀਕ ਆ, ਚੰਗਾ। ਆ ਫੋਨ ਆਈ ਜਾਂਦਾ, ਕੱਟ ਦੇ, ਚੱਲ ਕਿਸੇ ਦਾ ਮਰਜ਼ੀ ਹੋਵੇ।
ਫੋਨ ਕਿਹਦਾ ਆਈ ਜਾਂਦਾ?
ਕੋਈ ਨਹੀਂ, ਫੇਰ ਗੱਲ ਕਰ ਲਈ ਬਾਅਦ ਚ। ਲੈ ਤੂੰ ਛਾਣ, ਆਟਾ ਛਾਣ ਕੇ ਦੇ ਮੈਨੂੰ।
ਕਾਹਨੂੰ ਕੱਟ ਦੇ। ਇਹ ਫੋਨ ਹੀ ਤਾਂ ਸਾਰੇ ਕੰਮ ਗਲਤ ਕਰਾ ਦਿੰਦਾ ਮੈਥੋਂ।
ਅੱਛਾ, ਇਹ ਚ ਕਬੂ ਮੈਂ ਮਰ ਜਾ, ਆ ਕੜਾਈਏ ਚ ਆਟਾ ਗੁੰਨੇ?
ਇਹ ਤਾਂ ਗੁਲਗੁਲਿਆਂ ਦਾ ਆਟਾ ਬਣ ਗਿਆ।
ਕੜਾਈਏ ਚ ਕੱਢਤਾ?
ਉਹ ਫਿਰ ਮੈਂ ਇਹਦੇ ਚ ਕੱਢਤਾ ਸਾਰਾ, ਮੈਥੋਂ ਤਾਂ ਪਾਣੀ ਵੱਧ ਪੈ ਗਿਆ ਸੀ।
ਚੱਲ ਤੂੰ ਆਟਾ ਛਾਣ, ਮੈਂ ਰਲਾ ਕੇ ਦਿੰਨੀ ਆ ਤੈਨੂੰ।
ਠੀਕ ਆ, ਚੰਗਾ।
ਚੰਗਾ, ਬਸ ਛਾਣ ਲੈ ਦਵਾ ਦਵਾ, ਮੈਂ ਕਰ ਦੂੰ ਲੋਟ ਆਪੇ। ਮੈਂ ਤੇਰੇ ਨਾਲ ਬਣਵਾ ਦੂੰਗੀ, ਪਰੌਂਠੇ ਬਣਾ ਦਿਆਂਗੇ ਤੇਰੇ ਬਾਈ ਖਾਤਰ। ਦਵਾ ਦਵਾ ਉਹਨੂੰ ਫੜਾਈ, ਉਹ ਤਾਂ ਕਾਲ ਕਰੀ ਜਾਂਦਾ ਕਦੋਂ ਦਾ।
ਬਾਈ ਤਾਂ ਹਨਾ ਬਾਹਲੀ ਕਾਹਲ ਕਰਦਾ ਰੋਟੀ ਨੂੰ।
ਬਾਈ ਤਾਂ ਤੇਰਾ ਬਾਹਲਾ ਕਾਲਾ ਹੈ, ਤਾਂ ਰੋਟੀ ਇੰਨੀ ਸਦੇਹਾਂ ਭਾਲਦਾ ਹੈ। ਮੈਂ ਤੈਨੂੰ ਮਸਾਂ ਲੈ ਕੇ ਆਈ ਆਂ, ਜਾਣ ਸਾਰ ਤੈਨੂੰ ਰੋਟੀ ਖਵਾ ਦਿਆਂਗੇ, ਮਿੱਠੀਆਂ ਰੋਟੀਆਂ ਬਣੀਆਂ ਪਈਆਂ ਹੋਣਗੀਆਂ।
ਐਨਾ ਸ਼ੁਕਰ ਹੈ ਫੌਜੀ ਦੇਖ ਲਾ ਫੌਜ ਚ ਗਿਆ ਹੋਇਆ, ਜੋ ਇੱਥੇ ਹੁੰਦਾ ਮੇਰਾ ਤਾਂ ਹੁਣ ਨੂੰ ਬੁਰਾ ਹਾਲ ਹੋ ਜਾਂਦਾ ਰੋਟੀ ਬਣਾ ਬਣਾ ਕੇ।
ਨਹੀਂ, ਉਹ ਮੇਰਾ ਭਰਾ ਕਿੱਥੇ ਇਹ ਜਿਹਾ ਵਿਚਾਰਾ? ਮੇਰਾ ਭਰਾ ਤਾਂ ਬਾਹਲਾ ਨਰਮ ਹੈ, ਆ ਭੈੜਾ ਤਾਂ ਤੇਰਾ ਜੀਜਾ ਹੈਗਾ।
ਅੱਛਾ, ਮੈਨੂੰ ਤਾਂ ਨਹੀਂ ਕੁਛ ਕਹਿੰਦਾ।
ਆਹੋ, ਇਹ ਤਾਂ ਬਾਹਲਾ ਭੈੜਾ ਹੈ, ਤੈਨੂੰ ਨਹੀਂ ਕੁਛ ਕਹਿੰਦਾ, ਤੂੰ ਤਾਂ ਉਹਦੀ ਭੈਣ ਹੈ।
ਲੈ
ਆਹੋ, ਮੇਰੇ ਕੋਲੇ ਬਥੇਰੀਆਂ ਨਗੋਚਾਂ ਕੱਢ ਲੈ, ਛੱਡ ਦੇ।
ਅੱਛਾ, ਮੈਂ ਤਾਂ ਉਹਦੀ ਭੈਣ ਆ।
ਤੂੰ ਐ ਕਰ, ਆਹ ਤਵਾ ਧੋ ਕੇ ਤਵਾ ਧਰ ਲਾ।
ਲਿਆ ਫੜਾ।
ਤਵਾ ਕਿੱਥੇ ਆ ਪਿਆ? ਆ ਪਿਆ, ਇਹਨੂੰ ਧੋ। ਤੂੰ ਐ ਕਰ, ਤਵਾ ਧੋ ਲੈ ਸਮਾਰ ਕੇ, ਚਕਲਾ ਵੇਲਣਾ ਧੋ ਲੈ, ਹਰ ਇੱਕ ਚੀਜ਼ ਧੋ ਕੇ ਵਰਤੇ। ਬਾਈ ਤਾਂ ਨਾ ਆਪਣਾ ਬਾਹਲੀ ਸੁੱਚ ਰੱਖਦਾ, ਹਰ ਇੱਕ ਚੀਜ਼ ਧੋ ਕੇ ਵਰਤਦਾ।
ਠੀਕ ਹੈ, ਚੰਗਾ।
ਫੇਰ ਸਾਨੂੰ ਕਹਿਣ ਬੇਬੇ ਵਿਚਾਰੀ, ਬੇਬੇ ਤਾਂ ਸੌ ਸਾਲ ਦੀ ਹੋਈ ਪਈ ਐ।
ਤਾਂ ਬੇਬੇ ਤਾਂ ਧੋਂਦੀ ਨਹੀਂ ਹੈਗੀ। ਫਿਰ ਮੈਂ ਤਾਂ ਹੁਣ ਜਿਹੇ ਜਿਹੀ ਬੇਬੇ ਕੰਮ ਕਰਦੀ ਆ, ਉਹੇ ਜਿਹੀ ਕਰਦੀ ਸੀਗੀ।
ਨਹੀਂ ਨਹੀਂ, ਬੇਬੇ ਨੂੰ ਦੇਖ ਕੇ ਨਹੀਂ ਕਰਨੇ, ਬੇਬੇ ਤਾਂ ਵੱਡੀ ਉਮਰ ਹੋਈ ਪਈ, ਬੇਬੇ ਨੂੰ ਕੀ ਪਤਾ ਹੈ। ਲੈ ਤੂੰ ਦਵਾ ਦਾ ਤਵਾ ਧੋ ਕੇ ਚੜਾ ਲਾ।
ਚੱਲ ਠੀਕ ਆ, ਇਹਨੂੰ ਸਾਰੇ ਕੰਮ ਸਿਖਾ ਜੀ ਹੁਣ।
ਆਹੋ, ਲੈ ਕਰੀ, ਐ ਚ ਘਿਓ ਪਾ ਲਈ ਫਰਿੱਜ ਚੋਂ, ਗਰਮ ਕਰ ਲਾਂਗੇ।
ਠੀਕ ਆ, ਚੰਗਾ।
ਠੀਕ ਹੈ। ਬੂਮਾ ਮਰ ਜਾਣੀ ਨੀ, ਕਿਵੇਂ ਪਾਣ ਬਣਾਈ ਪਈ ਆਟੇ ਦੀ। ਮੇਰੀ ਮਾਂ ਨੂੰ ਤਾਂ ਜਮੀ ਅਕਲ ਨਹੀਂ ਵੀ ਆਦੀ ਨੂੰਹ ਦਾ ਮਾੜਾ ਮੋਟਾ ਪਰਦਾ ਰੱਖ ਲੈ ਤਾਂ ਲੋਕਣੀਆਂ ਚ ਰੋਟੀਆਂ ਮੰਨਣ ਵਗ ਜਾਂਦੀ ਹੈ।
ਇਹਦੇ ਚ ਮੈਂ ਘਿਓ ਪਾ ਲਿਆਵਾਂ ਹੁਣ? ਘਿਓ ਪਾ ਕੇ ਲਿਆਉਣੀ ਆ ਮੈਂ।
ਆ ਘਿਓ ਪਾ ਲਿਆ ਫਰਿੱਜ ਚੋਂ।
ਠੀਕ ਆ।
ਲੈ ਵਿਚਾਰੀ ਆਪੀ ਹੌਲੀ ਹੌਲੀ ਸਿੱਖ ਜੂਗੀ। ਹੁਣ ਮੈਂ ਇਹਦੇ ਚ ਕੀ ਨਗੋਚਾਂ ਕੱਢਾਂ? ਉਹੀ ਗੱਲ, ਪਰਦੇਸੀ ਮੇਰਾ ਭਰਾ ਹੈ, ਮੇਰਾ ਭਰਾ ਵਿਚਾਰਾ ਡਿਊਟੀ ਤੇ ਵਗ ਗਿਆ। ਹੁਣ ਇਹਦੇ ਨਾਲ ਮੈਂ ਲੜਨਾ ਥੋੜੀ ਸੀ ਆ ਕੇ। ਚੱਲ ਪਿਆਰ ਨਾਲ ਇਹਨੂੰ ਜੋ ਸਿਖਾਉਂਗੀ ਸਾਰਾ ਕੁਝ ਸਿੱਖ ਜੂਗੀ। ਮੈਂ ਲਾ ਜੂੰਗੀ ਦੋ ਚਾਰ ਦਿਨ, ਉਹਨੂੰ ਭੇਜ ਦੂੰਗੀ ਖਵਾ ਕੇ ਪਰੌਂਠੇ।
ਭੈਣ ਨੇ ਤਾਂ ਬਾਹਲੇ ਸਵਾਦ ਪਰੌਠੇ ਬਣਾਏ ਸੀਗੇ। ਆ ਲੈ ਭੈਣੇ, ਤੈਨੂੰ ਸਲਾਮੀ ਦਿੰਦਾ ਮੈਂ ਹਜ਼ਾਰ ਰੁਪਈਆ ਨਾਲੇ ਨਾਮ। ਇੰਨੇ ਵਧੀਆ ਪਰੌਠੇ ਤਾਂ ਕਦੇ ਹਰਪ੍ਰੀਤ ਨੇ ਵੀ ਨਹੀਂ ਬਣਾਏ।
ਲੈ ਇਹ ਪੈਸੇ ਬਾਈ ਮੈਨੂੰ ਕਿਉਂ ਦਿੰਨਾ, ਹਰਪ੍ਰੀਤ ਨੂੰ ਦੇ ਸਮਾਂ।
ਆ ਦੇਖ ਲੈ। ਲੈ ਇਹਨੂੰ ਕਾਹਦੇ ਦੇਵਾਂ ਮੈਂ, ਹਰਪ੍ਰੀਤ ਨੂੰ ਕਾਹਦੇ ਦੇਵਾਂ?
ਲੈ ਪਰੌਂਠੇ ਤਾਂ ਇਹਨੇ ਬਣਾਏ ਸੀਗੇ। ਆ ਲੈ ਪੰਜ ਸੌ ਤੂੰ ਰੱਖ ਲੈ, ਪੰਜ ਸੌ ਮੈਂ ਰੱਖ ਲੈਣੀ ਆ।
ਪਰੌਠੇ ਤੂੰ ਬਣਾਏ ਸੀਗੇ?
ਜਾ ਨੀ ਤੇਰੇ, ਇਹ ਤਾਂ ਵਿਚਾਰੀ ਨਾ ਭੋਲੀ ਐ ਹਲੇ, ਹਲੇ ਇਹਨੂੰ ਇੰਨੀ ਸੂਹ ਨਹੀਂ ਹੈਗੀ, ਨਿਆਣੀ ਹੈਗੀ। ਮੈਂ ਨਾਲ ਮੜਮਾ ਤੇ ਪਰੌਂਠੇ ਇਹਨੂੰ ਐ ਹੋ ਗਿਆ, ਲੈ ਪੰਜ ਸੌ ਇਹਨੂੰ ਦੇ ਦੇ, ਪੰਜ ਸੌ ਮੈਂ ਰੱਖ ਲਾਂ। ਨਹੀਂ
ਲੈ
ਉਹ ਲੈ ਜੇ
ਤੇਰੇ ਬਾਈ ਨੇ ਦਿੱਤਾ ਹੈ।
ਮੈਂ ਤਾਂ
ਨਾਲ ਬਣਵਾ ਤੇ ਫਿਰ ਕੀ ਹੋ ਗਿਆ ਭੈਣੇ, ਪਰੌਠੇ ਤਾਂ ਤੂੰ ਹੀ ਬਣਾਏ ਸੀ।
ਕੋਈ ਨਹੀਂ, ਤੇਰੇ ਬਾਈ ਨੇ ਤੈਨੂੰ ਦਿੱਤਾ ਹੈ, ਤੈਨੂੰ ਤੈਨੂੰ ਦਿੱਤਾ ਸ਼ਗਨ, ਤੂੰ ਹੀ ਰੱਖ।
ਅੱਛਾ ਚੱਲ ਠੀਕ ਆ, ਚੰਗਾ।
ਜਾ ਅੰਦਰ ਧਰਿਆ ਅਲਮਾਰੀ 'ਚ ਜਾ ਕੇ ਧਰਿਆ।
ਠੀਕ ਹੈ, ਚੰਗਾ।
ਉਹ ਕਿੰਨੀ ਸਿਆਣੀ ਐ ਲੈ ਤੇਰੀ ਭਰਜਾਈ ਹੈ, ਇੰਨੇ ਵਧੀਆ ਪਰੌਠੇ।
ਹੋਰ ਸਿਆਣੀ,
ਉਹ ਸੱਚਮੁੱਚ ਹੀ ਇਹਨੇ ਬਣਾਏ ਕਿ ਤੂੰ ਬਣਾਏ ਸੀਗੇ?
ਮੈਂ ਨਾਲ ਲੱਗ ਗਈ ਸੀ, ਬਣਾਏ ਤਾਂ ਉਸੇ ਨਹੀਂ ਐ। ਗੱਲ ਕਰ, ਵਿਚਾਰੀ ਭੋਲੀ ਹੈ, ਹਲੇ ਉਹਨੂੰ ਇੰਨੀ ਸੂਹ ਨਹੀਂ, ਸਾਰ ਨਹੀਂ ਹੈਗੀ ਵੀ ਸੌਰੀ ਕਿਵੇਂ ਬੋਲੀਦਾ ਹੁੰਦਾ।
ਹਾਂ, ਉਹੀ ਵਿਚਾਰੀ ਪੇਕੇ ਵਾਲੀਆਂ ਗੱਲਾਂ ਰੱਖਦੀ ਐ।
ਹੌਲੀ ਹੌਲੀ ਸਿੱਖ ਜੂਗੀ, ਉਹੀ ਪੇਕੇ ਵਾਲੀਆਂ ਗੱਲਾਂ ਕਰਦੀ ਐ। ਆ ਇੱਕ ਮੇਰੀ ਮਾਂ ਉਹੀ ਗੱਲ ਪੁਰਾਣੇ ਖਿਆਲਾਂ ਦੀ ਐ, ਜਿਵੇਂ ਆਪ ਕੰਮ ਕਰਦੀ ਸੀ ਉਵੇਂ ਉਹਨੂੰ ਬੋਲਣ ਲਾ ਰੱਖਿਆ।
ਨਹੀਂ ਬਾਲੀ ਉਹ ਇਹਨੂੰ ਕਦੇ ਸਿੱਖਿਆ ਕੋਈ ਚੱਜ ਦੀ ਦੇ ਦੇ ਬੁੜੀ ਨੂੰ, ਤੈਨੂੰ ਪਤਾ ਹੀ ਐ ਤੇਰੀ ਮਾਂ ਨੂੰ ਤਾਂ।
ਤੂੰ ਐ ਕਰ, ਤੂੰ ਖਾ ਲੈ ਪੀ ਲੈ ਪਰੌਂਠੇ, ਤੂੰ ਵਗ ਜਾ, ਮੈਂ ਤਾਂ ਦਸ ਦਿਨ ਉਰੀ ਲਾ ਕੇ ਆਉਂਗੀ।
ਤੂੰ ਲਾ ਕੇ ਆਏਂਗੀ?
ਹਾਂ, ਤੇ ਜੇ ਤੂੰ ਫਿਰ ਰਹਿਣਾ ਰਹਿ ਜਾ, ਰਹਿਣਾ ਰਹਿ ਜਾ, ਕੱਲ ਨੂੰ ਵਗ ਜੀ।
ਚੱਲ ਤੇਰੀ ਮਰਜ਼ੀ ਐ। ਉਹ ਮੇਰਾ ਜਾਣ ਨੂੰ ਜੀ ਤਾਂ ਕਰਦਾ ਨਹੀਂ ਸੀਗਾ, ਭੈਣ ਤਾਂ ਪਰੌਠੀ ਵਾਲੇ ਵਧੀਆ ਬਣਾਉਂਦੀ ਐ।
ਚੱਲ ਠੀਕ ਹੈ, ਫਿਰ ਮੈਂ ਤਾਂ ਆਰਾਮ ਕਰਦਾ।
ਕਰ ਲੈ ਆਰਾਮ, ਵਗ ਜਾ ਅੰਦਰ ਹੀ ਪੈ ਜਾ, ਪੈ ਜਾ ਬੈਡਾਂ ਤੇ।
ਉਹ ਮੇਰੇ ਵਾਸਤੇ ਵਧੀਆ ਸਬਜ਼ੀ ਬਣਾ ਦਿਓ ਮਟਰ ਪਨੀਰ ਦੀ।
ਬਣਾ ਲਾਂਗੇ, ਤੂੰ ਪੈ ਜਾ ਜਾ ਕੇ।
ਲੈ ਕਾਹ ਨੇ ਪੁੱਛ ਲਿਆ ਮੈਨੂੰ ਤਾਂ, ਕਹਿੰਦੀਆਂ ਅੱਜ ਤੁਸੀਂ ਕੰਮ ਲਾਈ ਹੋਊਗੀ ਬਹੂ ਤੇ ਮਿੱਠੀਆਂ ਰੋਟੀਆਂ ਪਕਾਈਆਂ ਹੋਣਗੀਆਂ, ਤੇ ਲੈ ਹੁਣ ਮੈਂ ਕੀ ਆਖਾਂ ਕਿਸੇ ਨੂੰ ਕੁੜੇ?
ਕੰਡੇ ਤਾਂ ਨਹੀਂ ਬੀਜ ਆਈ ਕਿਤੇ?
ਨਾ, ਮੈਂ ਤਾਂ ਕਿਸੇ ਨੂੰ ਨਹੀਂ ਆਖਿਆ ਭਾਈ ਹਜੇ, ਤੇ ਮੈਨੂੰ ਪਤਾ ਹੀ ਸੀ, ਉਹ ਮੈਨੂੰ ਤਾਂ ਪਤਾ ਵੀ ਆਟਾ ਢਿੱਲਾ ਹੋ ਗਿਆ ਆਪਣਾ, ਤੇ ਮੈਨੂੰ ਤਾਂ ਹਰੇਕ ਆਖਣ ਮੂੰਹ ਮਿੱਠਾ ਕਰਾਈ, ਮਿੱਠੀਆਂ ਰੋਟੀਆਂ ਫੜਾ ਕੇ ਜਾਈ।
ਤੂੰ ਐ ਕਹਿ ਦੀ ਵੀ ਹਜੇ ਤਾਂ ਭਾਈ ਮੈਂ ਅੱਠ ਦਸ ਦਿਨ ਲਾਉਂਦੀ ਨਹੀਂ ਆਪਦੀ ਨੂੰਹ ਨੂੰ ਰੋਟੀ।
ਨਾ ਫਿਰ ਮੈਂ ਤਾਂ ਕੁਛ ਨਹੀਂ ਆਖਿਆ।
ਹਾਂ, ਵੀ ਮੈਂ ਤਾਂ ਲਾਡੜੀ ਰੱਖੀ ਐ।
ਹਾਂ, ਨਾ ਮੈਂ ਤਾਂ ਆਈਂ ਕਹਤਾ, ਮੈਂ ਕਿਹਾ ਕੋਈ ਨਾ ਕਿਤੇ ਪਕਾਈਆਂ ਤੇ ਫੜਾ ਜਾਂਗੇ, ਮੈਂ ਕਿਹਾ ਹਾਂ ਉਦੋਂ ਫੜਾ ਜੂ, ਮੈਂ ਤਾਂ ਆਈਂ ਆਖਿਆ ਹੈਗਾ, ਆਈ ਨਹੀਂ ਮੈਂ ਆਖਿਆ ਵੀ ਅਸੀਂ ਅੱਜ ਹੀ ਪਕਾਉਣੇ ਆ।
ਆਹੋ ਹਾਂ, ਉਦੋਂ ਫੜਾ ਜੂੰਗੀ। ਹਾਂ ਦੇਖ ਮਾਂ ਨਿਆਣੀ ਆ ਉਹ, ਦੇਖ ਜੇ ਤਾਂ ਉਹਨੂੰ ਪਿਆਰ ਨਾਲ ਰੱਖੇਂਗੀ ਫਿਰ ਤਾਂ ਰਹਿ ਜੂਗੀ, ਤੇ ਜੇ ਕਰੇਂਗੀ ਅੱਤੜ ਫਿਰ ਭਈ ਆਦੇ ਪੇਕਿਆਂ ਨੂੰ ਤੁਰ ਜੂਗੀ। ਤੇਰਾ ਮੁੰਡਾ ਫੌਜ 'ਚ ਹੈ, ਮੁੰਡਾ ਉਹੀ ਗੱਲ ਦੋ ਮਹੀਨੇ ਆਉਣਾ ਨਹੀਂ ਤੇ ਦੋ ਮਹੀਨੇ ਨਹੀਂ ਆਉਣੀ, ਉੱਥੇ ਬੈਠੀ ਰਹੂਗੀ। ਜੇ ਤੂੰ ਉਹਨੂੰ ਪਿਆਰ ਨਾਲ ਰੱਖੇਂਗੀ ਫਿਰ ਰਹਿ ਜੂ।
ਨਾ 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 ਪਿਆਰ ਨੂੰ ਪੁੱਤ ਮੈਂ ਕੀ ਕਰਨਾ, ਸਾਡੇ ਕਿੰਨਾ ਕੁ ਕੰਮ ਆ, ਕੋਈ ਮਾਲ ਨਹੀਂ ਪਸ਼ੂ ਨਹੀਂ ਆਪਣੇ, ਬਸ ਦੋ ਰੋਟੀਆਂ ਸਾਡੀਆਂ ਹੋਇਆ ਕਰਨੀਆਂ ਸੱਸ ਨੂੰਹਾਂ ਦੀਆਂ, ਬਸ ਪਕਾ ਕੇ ਖਾ ਲਿਆ ਕਰਾਂਗੇ।
ਹਾਂ
ਨਿਆਣੀਆਂ ਚੱਲ ਕੋਈ ਨਾ, ਹੌਲੀ ਹੌਲੀ ਮੈਂ ਤਾਂ ਸਾਰੇ ਕੰਮ ਲਾ ਲੂੰ।
ਦੇਖ ਤੂੰ ਤਾਂ ਮੈਨੂੰ ਪਤੀ ਐ, ਤੂੰ ਤਾਂ ਜਿਹੇ ਜਿਹਾ ਅੱਜ ਤੂੰ ਆਟਾ ਬਣਾ ਲਿਆ ਉਹ ਜੇ ਤੂੰ ਉਹਨੂੰ ਕੰਮ ਲਾਵੇਂਗੀ। ਮੈਂ ਕਹਿਤਾ ਉਹਨੂੰ, ਮੈਂ ਕਿਹਾ ਤੂੰ ਜਾਣਾ ਵਗ ਜਾ, ਨਹੀਂ ਤੜਕੇ ਵਗ ਜੀ, ਤੇ ਮੈਂ ਦਸ ਦਿਨ ਲਾ ਕੇ ਜਾਊਂਗੀ, ਮੈਂ ਦਸ ਦਿਨਾਂ ਚ ਉਹਨੂੰ ਸਾਰੇ ਕੰਮ ਸਿਖਾ ਦੂੰ।
ਚੱਲ ਕੋਈ ਨਾ ਫੇਰ, ਚੱਲ ਇਹ ਵੀ ਤੇਰੀ ਵਿਆਹ ਤੇ ਲੋਟ ਹੈਗੀ, ਦਸ ਦਿਨ ਤੂੰ ਰਹਿ ਭਾਈ, ਮੈਥੋਂ ਵਿਚਾਰੀ ਸੰਗਦੀ ਵੀ ਹਜੇ ਨਿਆਣੀ, ਤੇ ਉਹਨੂੰ ਸਾਰੇ ਆਪਣੇ ਘਰ ਦਾ ਨਾ ਸਾਰੇ ਕੰਮ ਦਾ ਭੇਤ ਤੈਨੂੰ ਦੱਸ ਦੀ ਵੀ ਆਏ ਤਾਂ ਆਏ ਕਰੀ।
ਆਹੋ ਹਾਂ, ਮੈਂ ਰਹਿਨੀ ਆ। ਹੋਰ ਤੇ ਹੋਰ ਹੁਣ ਆਹੀ ਰੋਟੀ ਟੁੱਕੀ ਬਣਾਉਣਾ, ਝਾੜੂ ਪੋਚਾ ਲਾਉਣਾ, ਹਜੇ ਮੈਂ ਤੈਨੂੰ ਨਾ ਝਾੜੂ ਝੂੜੂ ਨਾ ਲਵਾਉਣ ਲੱਗ ਜੀ।
ਨਾ ਨਾ ਚੱਲ ਚੱਲ ਕੋਈ ਨਾ ਮੈਂ ਲਾ, ਨਾ ਨਾ ਮੈਂ ਲਾ ਜਾ।
ਹਾਂ, ਘਰ ਦੀ ਬਰਕਤ ਵਗ ਜਾਂਦੀ ਐ।
ਬੇਬੇ, ਮੈਂ ਤਾਂ ਨਾ ਤੈਨੂੰ ਐਂ ਕਹਿੰਦੀ ਸੀਗੀ, ਉਹ ਤਾਈ ਆਈ ਸੀਗੀ,
ਹਾਂ ਭਾਈ, ਹਾਂ ਕੀ ਆਦੀ ਸੀ ਭਾਈ ਉਹ?
ਇੱਧਰ ਦੀ ਲੰਘੀ ਜਾਂਦੀ ਸੀ। ਉਹ ਮੈਨੂੰ ਕਹਿੰਦੀ ਮੈਂ ਰਾਜਵੀਰ ਮੁੜਦੀ ਆਉਣੀ ਆ, ਮਿੱਠੀਆਂ ਰੋਟੀਆਂ ਪਾ ਕੇ ਰੱਖੀ।
ਹਾਂ
ਮੈਂ ਕਿਹਾ ਆ ਜਾ ਤਾਈ, ਪਾਈਆਂ ਪੰਗਾਂ ਨੇ।
ਨਹੀਂ ਤੂੰ ਇੱਧਰ ਕੀ ਲੈਣ ਗਈ ਸੀ ਉੱਧਰ?
ਹੋ
ਮੈਂ ਤਾਂ ਇੱਧਰ ਉਹੀ ਵਿਹੜੇ 'ਚ ਤੁਰੀ ਫਿਰਦੀ ਸੀਗੀ, ਉਧਰੋਂ ਤਾਈ ਲੰਘੀ ਜਾਂਦੀ ਸੀ।
ਆਹ ਹੋ ਗਿਆ ਕੰਮ, ਆਹ ਹੋ ਗਿਆ ਪੰਗਾ ਖੜਾ।
ਮਿੱਠੀਆਂ ਰੋਟੀਆਂ ਆਪਾਂ ਪਕਾਈਆਂ ਨੀ ਨਾ, ਦੱਸ ਲੈ ਹੁਣ ਆਏ ਬਿੜਕਾ
ਐ ਕਰ ਮਾਂ, ਭੱਜੀ ਜਾ ਭਈ, ਜਾ ਕੇ ਆਟਾ ਗੁੰਨ ਮਿੱਠਾ ਥੋੜਾ ਜਿਹਾ, ਮੈਂ ਪਕਾ ਦੂੰ।
ਆਏ ਬਿੜ ਆਏ ਬਿੜਕਾ ਲੈਂਦੀਆਂ ਨੇ, ਦੇਖ ਲੈ।
ਜਾਣ ਕੇ ਲੈਂਦੀਆਂ, ਤੂੰ ਆ ਜਾ ਇੱਧਰ, ਕਿਸੇ ਨੂੰ ਹੋਰ ਨਾ ਕੁਝ ਬੋਲੀ, ਮੈਂ ਤੈਨੂੰ ਦੱਸਾਂ, ਜਿਵੇਂ ਅਸੀਂ ਕਹੀਏ ਨਾ ਉਵੇਂ ਕਰਿਆ ਕਰ, ਠੀਕ ਹੈ?
ਹਾਂ
ਠੀਕ ਹੈ, ਚੰਗਾ।
ਮੈਂ ਆਪੇ ਸਿਖਾ ਦੂੰ ਤੈਨੂੰ। ਚੱਲ ਮਾਂ ਗੁੰਨ ਭੱਜ ਕੇ ਆਟਾ, ਚੱਲ ਚੱਲ ਗੁੜ ਖੋਰ ਕੇ ਦੇ ਦੇ ਸਾਨੂੰ, ਜਰਕਦੇ ਨੇ।
ਆ ਜਾ ਭਾਈ ਆ ਜਾ, ਚੰਗਾ।
ਜਦੋਂ ਨੂੰ ਤਾਈ ਆਵੇ ਉਦੋਂ ਨੂੰ ਆਪਾਂ ਰੋਟੀਆਂ ਪਕਾ ਦਈਏ, ਭੱਜ ਕੇ ਆ ਜਾ।